ਮੈਂ ਕਰਮਜੀਤ ਕੌਰ, Easy Cooking with Karamjit YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਫਰਾਈ ਐਗ ਮਸਾਲਾ। ਇਹਦੇ ਲਈ ਆਪਾਂ 7 ਅੰਡੇ ਲਏ ਆ, ਇਹ ਲਏ ਆ 4 ਵੱਡੇ ਪਿਆਜ਼, ਇਹ 2 ਟਮਾਟਰ ਤੇ 4-5 ਹਰੀਆਂ ਮਿਰਚਾਂ ਤੇ ਲਸਣ ਤੇ ਅਦਰਕ ਥੋੜਾ ਥੋੜਾ ਲਿਆ ਸਮਾਨ ਆਪਾਂ ਇਹ। ਹੁਣ ਆਪਾਂ ਪਹਿਲਾਂ ਆਂਡੇ ਫਰਾਈ ਕਰਾਂਗੇ ਤੇਲ 'ਚ। ਇਹ ਆਪਾਂ ਇੱਕ ਕੜਛੀ ਤੇਲ ਦੀ ਲਈ ਆ। ਪਹਿਲਾਂ ਆਪਾਂ ਅੰਡਿਆਂ ਨੂੰ ਫਰਾਈ ਕਰ ਲਾਂਗੇ, ਇੱਕ ਸਾਈਡ ਪਹਿਲਾਂ ਫਰਾਈ ਹੋਣ ਦਵਾਂਗੇ। ਉਬਲੇ ਹੋਏ ਅੰਡੇ ਲਏ ਆ ਆਪਾਂ ਇਹ। ਥੋੜ੍ਹੀ ਥੋੜ੍ਹੀ ਸਾਈਡ ਚੇਂਜ ਕਰਦੇ ਜਾਵਾਂਗੇ ਇਹਨਾਂ ਦੀ। ਆ ਦੇਖੋ, ਬਰਾਊਨ ਹੋ ਰਹੇ ਆ। ਇਹਨਾਂ ਤੇ ਆਪਾਂ ਇੱਕ ਚੁਟਕੀ ਕੁ ਨਮਕ ਲਾ ਦਿਆਂਗੇ ਤੇ ਥੋੜ੍ਹੀ ਜਿਹੀ ਉੱਤੇ ਪਾਵਾਂਗੇ ਇਹਨਾਂ ਤੇ ਦੇਗੀ ਮਿਰਚ, ਇਹਨਾਂ ਦਾ ਕਲਰ ਜਿਹਾ ਚੇਂਜ ਹੋ ਜਾਊਗਾ। ਆ ਦੇਖੋ, ਅੰਡੇ ਫਰਾਈ ਹੋ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਹੁਣ ਆਪਾਂ ਇਸੇ ਤੇਲ ਦੇ ਵਿੱਚ ਹੀ ਤੜਕਾ ਲਾਵਾਂਗੇ। ਹੁਣ ਆਪਾਂ ਪਹਿਲਾਂ ਜੀਰਾ ਪਾ ਦਿਆਂਗੇ ਤੇਲ 'ਚ। ਇਹ ਆਪਾਂ ਲਏ ਨੇ ਪਿਆਜ਼। ਹੁਣ ਆਪਾਂ 2 ਕੁ ਮਿੰਟ ਪਿਆਜ਼ ਭੁੰਨਾਂਗੇ। ਪਿਆਜ਼ ਆਪਣੇ ਆ ਦੇਖੋ ਗੋਲਡਨ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਇਹ ਅਦਰਕ, ਟਮਾਟਰ ਤੇ ਲਸਣ ਦਾ ਪੇਸਟ ਪਾ ਦਿਆਂਗੇ। ਹੁਣ 2 ਕੁ ਮਿੰਟ ਆਪਾਂ ਇਹਨੂੰ ਭੁੰਨਾਂਗੇ। ਮਸਾਲਾ ਆਪਣਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ ਦਾ ਚਮਚਾ ਤੇ ਇਹ ਗਰਮ ਮਸਾਲਾ, ਹਲਦੀ ਦਾ ਚਮਚ ਤੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਅੱਧਾ ਕੁ ਚਮਚਾ। ਅੱਧਾ ਕੁ ਚਮਚਾ ਪਾਇਆ ਆਪਾਂ, ਆ ਦੇਖੋ, ਦੇਗੀ ਮਿਰਚ ਦਾ।
ਆਪਾਂ ਇੱਕ ਕੌਲੀ ਪਾ ਦਿਆਂਗੇ ਪਾਣੀ ਦੀ। ਹੁਣ ਆਪਾਂ ਢੱਕ ਕੇ ਪਕਾਵਾਂਗੇ ਮਸਾਲੇ ਨੂੰ। 2 ਮਿੰਟ ਢੱਕ ਦਿਆਂਗੇ ਇਹਨੂੰ। ਇਹ ਦੇਖੋ, ਮਸਾਲਾ ਆਪਣਾ ਤਿਆਰ ਆ ਬਿਲਕੁਲ, ਗਰੇਵੀ ਬਹੁਤ ਗਾੜ੍ਹੀ ਬਣੀ ਆ। ਹੁਣ ਆਪਾਂ ਇਹ 'ਚ ਅੰਡੇ ਪਾਵਾਂਗੇ। ਅੰਡਿਆਂ ਦੇ ਵਿੱਚ ਦੀ ਨਾ ਆਪਾਂ ਐਵੇਂ ਕਰਦ ਲੰਘਾ ਦਿਆਂਗੇ, ਕਿਉਂਕਿ ਇਹਦੇ ਵਿੱਚ ਮਸਾਲਾ ਰਚ ਜੂਗਾ। ਸਾਰੇ ਅੰਡਿਆਂ ਦੇ ਵਿੱਚ ਦੀ ਆਪਾਂ ਐਵੇਂ ਕਰਦ ਲੰਘਾ ਕੇ ਵਿੱਚ ਪਾਵਾਂਗੇ। ਇਹ ਦੇਖੋ, ਸਬਜ਼ੀ ਬਣ ਕੇ ਤਿਆਰ ਆ। ਆਪਾਂ ਉੱਤੇ ਪਾ ਦਿਆਂਗੇ ਕਸੂਰੀ ਮੇਥੀ ਤੇ ਗੈਸ ਕਰ ਦਿਆਂਗੇ ਆਪਾਂ ਬੰਦ। ਹੁਣ ਆਪਾਂ ਪਾਵਾਂਗੇ ਡੋਂਗੇ 'ਚ। ਐਵੇਂ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਆਪਣੀ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।